ਪੰਜਾਹ ਸਾਲ ਦੀ ਉਮਰ ਤੋਂ ਬਾਅਦ ਅਗਰ ਆਪਾਂ ਸਿੱਧਾ ਸਾਈਕਲ ਚਲਾਉਣਾ ਸ਼ੁਰੂ ਕਰ ਦਿੰਨੇ ਆ ਸਟੇਸ਼ਨਰੀ, ਜਿਸ ਸਾਈਕਲ ਤੇ ਮੈਂ ਬੈਠਾ ਇਸ ਨੂੰ ਸਟੇਸ਼ਨਰੀ ਸਾਈਕਲ ਕਿਹਾ ਜਾਂਦਾ ਹੈ। ਅਗਰ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਆਪਾਂ ਇਹ ਸਾਈਕਲ ਚਲਾਉਣਾ ਸ਼ੁਰੂ ਕਰ ਦਾਂਗੇ ਤਾਂ ਆਪਣੇ ਗੋਡਿਆਂ ਦੀ ਮਾਸਪੇਸ਼ੀਆਂ ਹੋਰ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕਦੇ ਵੀ ਸਿੱਧਾ ਸਾਈਕਲ ਚਲਾਉਣਾ ਤੁਸੀਂ ਸਟਾਰਟ ਨਹੀਂ ਕਰਨਾ। ਇਸ ਤੋਂ ਪਹਿਲਾਂ ਤੁਸੀਂ ਇੱਕ ਕਸਰਤ ਸ਼ੁਰੂ ਕਰੋਗੇ ਜਿਸ ਨਾਲ ਤੁਹਾਡੇ ਗੋਡਿਆਂ ਦੀਆਂ ਮਾਸਪੇਸ਼ੀਆਂ ਤਕੜੇ ਹੋਣਗੀਆਂ। ਫਿਰ ਤੁਸੀਂ ਤਕਰੀਬਨ ਇੱਕ ਮਹੀਨੇ ਬਾਅਦ ਸਟੇਸ਼ਨਰੀ ਸਾਈਕਲ ਤੇ ਥੋੜਾ ਇਸ ਨੂੰ ਟਾਈਟ ਕਰਕੇ ਰੈਜ਼ਿਸਟੈਂਸ ਲਾ ਕੇ ਚਲਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸੋ ਹੁਣ ਆਪਾਂ ਗੱਲ ਕਰਾਂਗੇ ਉਹ ਕਿਹੜੀ ਕਸਰਤ ਹੈ ਜਿਹੜੀ ਤੁਸੀਂ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਕਰ ਸਕਦੇ ਹੋ। ਤੁਸੀਂ ਇੱਕ ਦੀਵਾਰ ਦੇ ਨਾਲ ਖੜ ਜਾਓਗੇ, ਦੋਨੋਂ ਪੈਰ ਬਾਹਰ ਕੱਢ ਲੈਣੇ ਆ ਔਰ ਹੱਥ ਸਿੱਧੇ, ਔਰ ਆਪਾਂ ਸਕੁਐਟ ਕਰਾਂਗੇ ਜਿੰਨਾ ਵੱਧ ਤੋਂ ਵੱਧ ਨੀਚੇ ਜਾ ਸਕਦੇ ਆ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਫਿਰ ਆਪਾਂ ਵਾਪਸ, ਫਿਰ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਫਿਰ ਆਪਾਂ ਵਾਪਸ। ਇਸ ਕਸਰਤ ਨੂੰ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰੋ। ਪੰਜ ਤੋਂ ਛੇ ਛੇ ਸੈੱਟ ਲਾਉਣੇ ਸ਼ੁਰੂ ਕਰੋ, ਨਾਲ ਗੋਡਿਆਂ ਦੀਆਂ ਹੋਰ ਕਸਰਤਾਂ ਵੀ ਸ਼ੁਰੂ ਕਰੋ। ਫਿਰ ਇੱਕ ਮਹੀਨੇ ਬਾਅਦ ਸਟੇਸ਼ਨਰੀ ਸਾਈਕਲ ਦੀ ਵਾਰੀ ਆਏਗੀ। ਜਾਣਕਾਰੀ ਸਾਂਝੀ ਕਰਨੀ ਬੜੀ ਜ਼ਰੂਰੀ ਸੀ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਏਗੀ। ਸਤਿ ਸ੍ਰੀ ਅਕਾਲ ਜੀ।